ਓਏ
ਹਾਂ,
ਦੁਸਹਿਰਾ ਆ, ਨਹੀਂ ਮੈਨੂੰ ਲੱਗਦਾ ਖੂਹ ਚ ਝਾਕੀਆਂ ਵਾਲੇ ਦੇ ਪਏ।
ਕੀ ਹੋਇਆ?
ਬਚਾਓ।
ਆ ਤੇ ਕਹਿੰਦਾ ਬੱਚਾ, ਉਹ ਬੱਚਾ ਕੌਣ ਹੈ ਆਪਣੇ ਚੋਂ?
ਉਹ ਤੂੰ ਤਾਂ ਵੱਡਾ ਆ।
ਤੇ ਮੈਨੂੰ ਮਰਵਾਓ ਪਹਿਲਾਂ। ਕਿੱਦਾਂ ਕਰੀਏ?
ਕੀ?
ਮੈਂ ਤੁਹਾਨੂੰ ਇੱਕ ਗੱਲ ਦੱਸਦਾ,
ਹਾਂ,
ਹੌਲੀ ਹੌਲੀ ਬਾਹਰ ਨੂੰ ਆ ਜਾਓ।
ਬਾਹਰ ਨੂੰ ਕੀ ਹੋਇਆ?
ਆਹੋ, ਤੁਸੀਂ ਪਰੇ ਹੋ ਜਾਓ, ਜੋਟੀ ਬਣਾ ਕੇ ਬੈਠੇ ਤ੍ਰਿਮੂਰਤੀ। ਆ ਜਾ।
ਉਹ ਗੱਲ ਤਾਂ ਦੱਸ ਕੀ ਆ?
ਸਾਲਿਆ ਜਿਹੜਾ ਰਾਮ ਰਾਮ ਨਹੀਂ ਕਰਦਾ ਵਿੱਚ, ਕੋਈ ਰਿਸ਼ਤੇਦਾਰ ਨਹੀਂ ਆਪਣਾ, ਸਾਲਿਆ ਭੂਤ ਆ।
ਹਾਂ, ਕੀ ਹੋਇਆ?
ਆ ਚੱਪਲਾਂ ਤੇਰੀ ਵਹੁਟੀ ਦੀ ਆਜੂ।
ਹੀਰੋ।
ਉਹ ਕੁੱਤਾ ਸਾਲੇ ਤੁਹਾਡਾ ਬੁੜਾ ਦੇ।
ਬਚਾਓ।
ਇੱਧਰ ਨੂੰ ਆ ਜਾ, ਨਾਲੇ ਹਵਾ ਲੈਨੇ ਆ। ਮੈਂ ਵੀ ਕਹਾਂ ਕਾਹਦੇ ਸੀਲ ਜੇ ਹੋ ਕੇ ਬੈਠੇ ਸਾਰੇ, ਇੰਨੀ ਠੰਡੀ ਹਵਾ ਆਉਂਦੀ ਸਾਨੂੰ, ਉੱਥੇ ਗਰਮੀ ਚ ਮਾਰਿਆ ਆ, ਸਾਨੂੰ ਵੀ ਹਵਾ ਦੋ। ਓਏ ਆਪਣੇ ਵੱਸ ਦੀ ਗੱਲ ਨਹੀਂ ਹੈਗੀ ਇਹ। ਐਦਾਂ ਕਰਦੇ ਹੋ, ਜਿਹੜਾ ਗੁਰੂ ਨਹੀਂ ਰਹਿੰਦਾ ਉੱਧਰ, ਜਿਹੜਾ ਪਾਲੇ ਪਹਾੜੀ ਵੱਲ ਜਿਹੜਾ ਗੁਰੂ ਆ, ਇਹ ਭੂਤ ਆ, ਉਹੀ ਵੱਸ ਚ ਕਰੂਗਾ। ਉਹਦੇ ਕੋਲ ਜਾਓ ਤੁਸੀਂ।
ਓ ਤੂੰ ਵੀ ਚੱਲ, ਤੂੰ ਵੀ ਨਾਲ ਚੱਲ,
ਹੈਂ, ਮੈਂ ਨਹੀਂ ਜਾਣਾ, ਮੇਰੇ ਫੋੜਾ ਹੋਇਆ,
ਨਾਲ ਜਾਣਾ ਪੈਣਾ।
ਮੈਨੂੰ ਇੱਥੇ ਛੱਡ ਜਾਓ ਮੈਨੂੰ।
ਉਹ ਤੈਨੂੰ ਪਤਾ ਕਿੱਥੇ ਆ ਗੁਰੂ ਜੀ? ਤੈਨੂੰ ਪਤਾ ਆ?
ਓਏ ਓਏ, ਉਹ ਚੇਲਾ ਗੁਰੂ ਦਾ ਹੀ ਆ ਉਹ। ਓਏ ਉਹ ਸੂਰਾ ਜਿਹਾ, ਓਏ ਤੇਰਾ ਗੁਰੂ ਕਿੱਥੇ ਆ? ਗੁਰੂ ਹਾਂਜੀ, ਤੂੰ ਸਾਲਿਆ ਕਾਹਤੇ ਨਹੀਂ ਗੁਆਚਿਆ? ਕਹਿੰਦਾ ਗੁਰੂ ਗੁਆਚ ਗਿਆ।
ਓਏ ਹੋਏ, ਉਹ ਕੁਛ ਹੋਰ ਕਹਿੰਦਾ, ਤੈਨੂੰ ਸੁਣਿਆ ਨਹੀਂ?
ਹੈਂ,
ਕਹਿੰਦਾ ਗੁਰੂ ਜੀ ਉੱਧਰ ਆ।
ਉੱਧਰ ਥੋੜੋ ਗਿਆ, ਏਦਾਂ ਗਿਆ, ਏਦਾਂ ਉੱਧਰ ਕਿਹੜਾ ਹੋ ਗਿਆ? ਕਹਿੰਦਾ ਗੁਆਚ ਗਿਆ।
ਓਏ ਇੱਧਰ ਨੂੰ ਚੱਲ।
ਚਲੋ ਆ ਜਾਓ ਪੁੱਤ, ਬਹਿ ਜਾਓ, ਬਹਿ ਜਾਓ, ਦਲੀਆ ਵੰਡ ਹੁੰਦਾ। ਬਹਿ ਜਾ, ਬਹਿ ਜਾ। ਇਹਨੂੰ ਕੇਕ ਦੇ ਕੇ ਜਾਈ ਜਾਂਦਾ ਉਹ। ਓਏ ਭਾਜੀ ਗੁਰੂ ਜੀ ਹੈਗੇ? ਬਸ ਕਰ, ਮੈਂ ਮੂੰਹ ਤੇ ਮਾਰਨ ਲੱਗ ਪੈਣਾ। ਹਾਂ, ਮੈਂ ਨਹੀਂ ਛੱਡਦਾ ਹੁੰਦਾ। ਏ ਗੁਰੂ ਜੀ, ਗੁਰੂ ਗੁਰੂ ਦਿਹਾੜੀ ਤਾਂ ਨਹੀਂ ਗਿਆ।
ਓਹੋ,
ਗੁਰੂ ਜੀ ਪ੍ਰਣਾਮ ਜੀ।
अरे बेटा, आपका कल्याण हो।
ਹੋਰ ਗੁਰੂ ਜੀ ਕਿੱਦਾਂ ਸਿਹਤਾਂ?
ठीक है।
ਸਿਹਤ ਠੀਕ ਹੈ ਤੁਹਾਡੀ?
अरे हाँ, क्या हुआ?
ਉਹ ਤੁਹਾਡਾ ਚੇਲਾ ਕਹਿੰਦਾ ਗੁਰੂ ਗਵਾਚ ਗਿਆ ਜੀ।
अरे, कहो कैसे आना हुआ?
ਗੁਰੂ ਜੀ ਤੁਸੀਂ ਸਾਡੇ ਨਾਲ ਚੱਲੋ ਜੀ।
क्या हुआ?
ਅਸੀਂ ਉਧਰੋਂ ਜੀ ਬਾਲਣ ਇਕੱਠਾ ਕਰਨ ਗਏ ਸੀ, ਉੱਥੇ ਖੂਹ ਚੋਂ ਅਸੀਂ ਪਾਣੀ ਲੱਗੇ ਕੱਢਣ, ਉਹ ਉਹ ਵਿੱਚੋਂ ਆਵਾਜ਼ਾਂ ਆਉਣੀਆਂ ਜੀ ਤਰ੍ਹਾਂ ਤਰ੍ਹਾਂ ਦੀਆਂ।
हाँ तो कुएं में से?
ਹਾਂਜੀ,
तो बेटा कोई बात नहीं।
ਕਦੇ ਕਹਿੰਦਾ ਹਾਏ ਰਾਮ, ਕਦੀ ਕਹਿੰਦਾ ਆਂਬੋ,
हाँ? ये क्या कह रहे हो?
ਪਤਾ ਨਹੀਂ ਏਦਾਂ ਅੰਬੋ ਅੰਬੋ ਨੂੰ ਸਾਦਾ ਕਿਸੇ ਨੂੰ।
अरे बेटा चलो, हम आपके साथ चलते हैं, आओ।
ਹਾਂਜੀ ਆ ਜਾਓ ਗੁਰੂ ਜੀ, ਆ ਜਾਓ ਬਈ, ਆ ਜਾਓ। ਪੈਰੀ ਪੈਣੀ ਗੁਰੂ ਜੀ। ਇਹ ਕੌਣ ਹੈ ਜੀ? ਅੱਛਾ ਇਹ ਆ ਗੁਰੂ ਨੇ ਦੇਖਾ ਚੇਲਾ ਕਿੰਨਾ ਕੁ ਕੱਚਾ ਹੀ ਤੋੜ ਲਿਆ। ਆਹ ਚੇਲਾ ਕੱਚਾ ਹੀ ਤੋੜ ਲਿਆ। ਹੋਰ ਉਹ ਸੂਰਜ ਇੰਨਾ ਪੱਕਿਆ ਉਹ ਤਾਂ ਵੱਢਣ ਵਾਲਾ ਹੋਇਆ। ਓਏ ਤੂੰ ਕਹਿੰਦਾ ਗੁਰੂ ਗਵਾਚ ਗਿਆ, ਆਹ ਦੇ ਤੇਰਾ ਬੁੜਾ ਆ।
अरे बेटा आओ, भजन बंदगी करते चलते हैं।
ਚਲੋ ਜੀ।
ਹੋ ਨਾਮ ਜਪ ਲੈ ਨੀ ਮਾਣੀ ਜਿੰਦੇ ਮੇਰੀਏ, ਹੋ ਨਾਮ ਜਪ ਲੈ ਨੀ ਮਾਣੀ ਜਿੰਦੇ ਮੇਰੀਏ, ਔਖੀ ਵੇਲੇ ਕੰਮ ਆਊਗਾ, ਨੀ ਔਖੀ ਵੇਲੇ ਕੰਮ ਆਊਗਾ, ਨੀ ਔਖੀ ਵੇਲੇ ਕੰਮ ਆਊਗਾ। ਹੋ ਨਾਮ ਜਪਿਆ ਨਾ ਭਗਤੀ ਕੀਤੀ, ਹੋ ਨਾਮ ਜਪਿਆ ਨਾ ਭਗਤੀ ਕੀਤੀ, ਹੋ ਨਾਮ ਜਪਿਆ ਨਾ ਭਗਤੀ ਕੀਤੀ, ਨਾਮ ਜਪਿਆ ਨਾ ਭਗਤੀ ਕੀਤੀ। ਕਿੱਥੇ ਡੋਲੇ ਰਾਜ ਗੱਦੀਆਂ, ਉਹ ਕਿੱਥੇ ਡੋਲੇ ਰਾਜ ਗੱਦੀਆਂ, ਉਹ ਕਿੱਥੇ ਡੋਲੇ ਰਾਜ ਗੱਦੀਆਂ। ਉਹ ਚਿੱਟੇ ਦੰਦਾਂ ਦੇ ਬਣਨਗੇ ਕੋਲੇ, ਚਿੱਟੇ ਦੰਦਾਂ ਦੇ ਬਣਨਗੇ ਕੋਲੇ, ਉਹ ਚਿੱਟੇ ਦੰਦਾਂ ਦੇ ਬਣਨਗੇ ਕੋਲੇ, ਚਿੱਟੇ ਦੰਦਾਂ ਦੇ ਬਣਨਗੇ ਕੋਲੇ। ਉਹ ਹੱਡੀਆਂ ਦੀ ਰਾਖ ਬਣੂ, ਉਹ ਹੱਡੀਆਂ ਦੀ ਰਾਖ ਬਣੂ, ਉਹ ਹੱਡੀਆਂ ਦੀ ਰਾਖ ਬਣੂ। अरे बेटा बताओ कहाँ है कुआं?
ਹਾਂਜੀ
रो
ਗੁਰੂ ਜੀ ਆ ਦੇ, ਏਦਾਂ ਨਹੀਂ ਆਉਣੀਆਂ ਆਵਾਜ਼ਾਂ ਜੀ।
बचाओ।
अरे बेटा अभी देखते हैं इस कुएं में कौन है। अरे कौन है इस कुएं में? जिन है, भूत है, कौन है? सामने आई।
अरे मैं कोई जिन भूत नहीं हूं, मैं तो एक इंसान का बच्चा हूं।
ਹੇ ਗੁਰੂ ਜੀ ਸਾਨ ਦਾ ਬੱਚਾ, ਗੁਰੂ ਜੀ ਸਾਨ ਦਾ ਬੱਚਾ, ਗੁਰੂ ਜੀ ਸਾਨ ਦਾ ਬੱਚਾ, ਬੱਚਾ ਬੱਚਾ। ਉਹ ਗੁਰੂ ਕਹਿੰਦਾ ਮੈਂ ਸਾਨ ਦਾ ਬੱਚਾ।
अरे बेटा नहीं, वो कह रहा कि मैं इंसान का बच्चा हूं।
ਮੈਂ ਕਿਹਾ ਸਾਨ ਦਾ ਬੱਚਾ, ਮੈਂ ਤਾਂ ਰੇੜੇ ਨਾਲ ਜੋੜ ਲੈਣਾ ਸੀ।
अरे बेटा,
ਮੈਂ ਕਿਹਾ ਘੁੰਮਦਾ ਘੁੰਮਦਾ ਡੱਪਿਆ ਹੋਣਾ।
अगर तुम इंसान के बच्चा हो तो इस कुएं में क्या कर रहे हो?
अरे मुझे बाहर निकालो।
ਅਸੀਂ ਕਾਹਦੇ ਕੱਢੀਏ? ਤੂੰ ਆਪ ਆ ਜਾ ਜਿੱਦਾਂ ਵੜਿਆ।
मैं आप कैसे आ सकता हूं?
ਕਿਉਂ?
मेरे तो हाथ नहीं है, पांव भी नहीं है, आंखें भी नहीं हैं।
ਉਹ ਤੇਰੀ, ਉਹ ਤੇਰੀ। ਗੁਰੂ ਜੀ ਗੁੱਸਾ ਤਾਂ ਨਾ ਕਰੋਗੇ?
हाँ बेटा। नहीं।
ਦੋ ਹੀ ਇਹਦੇ ਹੱਥ ਨਹੀਂ, ਦੋ ਹੀ ਇਹਦੇ ਪੈਰ ਨਹੀਂ, ਦੋ ਹੀ ਇਹਦੀਆਂ ਅੱਖਾਂ ਨਹੀਂ।
हाँ। हाँ बेटा। हाँ।
ਇਹਨੂੰ ਪੁੱਛੋ ਖੂਹ ਵਿੱਚ ਫੇਰ ਛੁਣਛਣਾ ਲੈਣ ਵੜਿਆ ਸੀ ਇਹ?
अरे ऐसे नहीं बोलते। अरे बेटा,
ਆਹੋ ਵੀ ਉੱਥੇ ਕੀ ਕਰਨ ਗਿਆ ਇਹ?
अगर आपके हाथ पांव और आंखें नहीं हैं, अगर आप सच्चे इंसान हुए तो मैं एक मंत्र लगाऊंगा, आपके हाथ पांव और आंखें सुरजीत हो जाएंगी। अभी एक मंत्र लगाने जा रहा हूं। ओम संध्या आरती सतगुरु सेवा, खोल कुआड़ मेरे मेरे गुरु देवा।
अरे मेरे हाथ, मेरे पांव, आंखें आ चुकी हैं।
ਉਹ ਤੇਰੀ।
अरे मैं बहुत खुश हूं।
ਗੁਰੂ ਜੀ ਆ ਕੀ ਬੋਲੇ ਤੁਸੀਂ?
अरे मैंने एक मंत्र लगाया है,
ਓਮ ਸੰਧਿਆ ਆਰਤੀ ਸਤਿਗੁਰ ਸੇਵਾ।
सतगुरु सेवा, खोल कुआड़ मेरे मेरे गुरु देवा।
ਤੁਸੀਂ ਮੰਤਰ ਮਾਰਿਆ, ਉਹਦੇ ਹੱਥ ਪੈਰ ਲੱਗ ਗਏ।
हाँ बेटा,
ਗੁਰੂਆ ਛੱਡ ਪਰੇ ਸਾਧ ਪੁਣਾ, ਐਵੇਂ ਸਾਧ ਬਣ ਕੇ ਘੁੰਮੀ ਜਾਨਾ, ਹਸਪਤਾਲ ਪਾ ਲਾ।
तो क्या करें? हाँ, फिर क्या करेंगे?
ਬਸ ਉੱਥੇ ਕਹਿਣਾ ਓਮ ਸੰਧਿਆ ਆਰਤੀ ਲੱਗ ਗਿਆ ਤੇਰਾ ਫੇਫੜਾ, ਓਮ ਸੰਧਿਆ ਆਰਤੀ ਚੱਲ ਤੇਰਾ ਰਸੌਲੀ ਦਾ ਆਪਰੇਸ਼ਨ,
अरे
ਓਮ ਸੰਧਿਆ ਆਰਤੀ ਚੱਲ ਤੇਰੀ ਚੱਪਣੀ ਦਾ ਆਪਰੇਸ਼ਨ, ਓਮ ਸੰਧਿਆ ਆਰਤੀ ਚੱਲ ਤੇਰਾ ਵੱਡਾ ਆਪਰੇਸ਼ਨ।
है? अरे बेटा, सभी इंसान के साथ ऐसा नहीं होता। जो उस प्रभु की भजन बंदगी करता है, उसे याद रखता है, उसके साथ ऐसा होता है।
ਲੈ ਮੈਂ ਕਿਹਾ ਗੁਰੂ ਨੇ ਹਸਪਤਾਲ ਪਾ ਲੈਣਾ, ਆਪਾਂ ਮੂਹਰੇ ਜੂਸ ਦੀ ਰੇਹੜੀ ਲਾ ਲਵਾਂਗੇ।
अरे बेटा, उसे बाहर निकालो, एक उसे बाहर निकालो।
ਗੱਲੇ ਨਹੀਂ ਬਣੀ। ਇਹ ਉਹ ਕੱਢੋ ਬਾਹਰ, ਕੱਢੋ ਬਾਹਰ ਓਏ, ਉਹ ਬਾਹਰ ਨਿਕਲੋ। ਐ ਖੂਹ 'ਚ ਕੀ ਕਰਦਾ ਮੰਮਾ ਇੱਥੇ? ਉਹ ਯਾਰ ਇਹਨੂੰ ਕੱਢਿਆ ਤਾਂ ਹੈਗਾ, ਹੁਣ ਨਾਲੇ ਇੱਕ ਵਾਰੀ ਫੇਰ ਛੱਡ ਦੇ, ਡੋਲੂ ਵੀ ਭਰ ਲਿਆ ਵੇ।
अरे बेटा, आपका कल्याण हो।
ਗੁਰੂ ਜੀ ਇਹ ਇਹ ਹੋਰੇ ਤਰ੍ਹਾਂ ਜਿਹਾ ਦਾ ਲੱਗਦਾ ਮੈਨੂੰ।
क्या हुआ?
ਉਹ ਕਿੱਧਰ ਨੂੰ? ਕੀ ਖਾਦਾ ਖੂਹ ਚ? ਆ ਕੀ ਕਰਦਾ?
गलबकड़ जा रहा हूं।
ਉਹ ਚੱਲ ਭਰਾਵਾ, ਮੈਂ ਨਹੀਂ ਇਦਾਂ ਦਾ, don't touch my body. ਮੈਂ ਆਪਣੇ ਭਾਪੇ ਨੂੰ ਕਿਹਾ, ਪਾਪਾ ਤੇਰੀ ਪੱਗ ਨੂੰ ਜਾਗ ਨਹੀਂ ਲੱਗਣ ਦੇ ਲੈ। ਤੂੰ ਮੈਨੂੰ ਜੱਫੀ ਪਾ ਕੇ ਮੇਰੇ ਭਾਪੇ ਦੀ ਪੱਗੇ ਖਿਲਾ ਦੇ ਨੂੰ ਫਿਰਦਾ।
नहीं नहीं, मैं आपके प्रति अपना स्नेह प्रकट कर रहा हूं।
ਸਨੇਹ ਕੌਣ ਆ?
मतलब आपके प्रति अपना प्यार प्रकट कर रहा हूं।
ਨਾ ਮੈਨੂੰ ਨਾ ਛੇੜ, ਮੈਂ ਨਾਮਦਾਨ ਲਿਆ ਆ। ਇਹਨਾਂ ਨੂੰ ਛੇੜ ਲਾ, ਦਵਾਈ ਇਦਾਂ ਦੇ ਆ। ਜੇ ਜ਼ਿਆਦਾ ਹੀ ਛੇੜਨਾ, ਉਹ ਪਿਛਲਾ ਤੂੰਬਾ ਜੇ ਛੇੜ ਲੈ। ਢਿੱਡ ਦੇਖ ਉਹਦਾ ਕਿੱਡਾ, ਜਿੱਦਾਂ ਸੂਣ ਵਾਲੀ ਮੱਝ ਨਹੀਂ ਹੁੰਦੀ, ਦੋ ਕਟੜੂ ਇਕੱਠੇ ਹੀ ਦੇਣੇ ਹੁੰਦੇ ਆ। ਐਡਾ ਢਿੱਡ ਲੈ ਕੇ ਘੁੰਮਦਾ ਸਾਰਾ ਹੀ। ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਤੇਰੇ ਗੁਰੂ ਕਿੱਥੇ ਆ, ਲੱਭਣ ਗਏ ਜੇ ਤੂੰ ਰਾਮ ਰਾਮ ਕਰਦਾ ਸੀ? ਕਹਿੰਦਾ ਹੈ ਨਹੀਂ, ਗਵਾਚ ਗਿਆ। ਐਦਾਂ ਭੌਂਕਦਾ ਆਪਣੇ ਗੁਰੂ ਨੂੰ। ਗੁਰੂ ਜੀ, ਇਹ ਤਾਂ ਤੁਸੀਂ ਇਹਨੂੰ ਬਖਸ਼ ਦਿੱਤਾ, ਜੇ ਸਾਨੂੰ ਐਦਾਂ ਕਹਿੰਦਾ ਹਨਾ,
हाँ, फिर
ਦਰਿਆ ਤੱਕ ਘੜੀਸਦਾ ਹੀ ਲਿਜਾਣਾ ਸੀ ਮੈਂ।
अरे, अरे बेटा, आप कौन हो?
ਗੁਰੂ ਜੀ, ਇਹਨੂੰ ਪੁੱਛੋ ਕੌਣ ਆ, ਅਸੀਂ ਚੱਲੇ ਆ। ਅੱਛਾ।
ਅਲਫਿਆ ਸਖੀ ਸਿਆਲਕੋਟ ਅੰਦਰ ਪੂਰਨ ਪੁੱਤ ਸਲਵਾ।